ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਮੈਂ ਕਿਹਾ ਜਿਸ ਬੰਦੇ ਨੂੰ ਟਿਕਟ ਦਿੱਤੀ ਗਈ ਸਰ, ਉਹਨੂੰ ਇਹ ਪੁੱਛਿਆ ਜਾਏ ਵੀ ਕਿ ਇਹਦੇ ਕਿੰਨੇ ਬੂਥ ਨੇ, ਕਿੱਥੇ ਕਿੱਥੇ ਬੂਥ ਲੱਗਦੇ ਆ, ਕਿਹੜੇ ਕਿਹੜੇ ਸਕੂਲ 'ਚ ਬੂਥ ਲੱਗਦੇ ਆ। ਇਹ ਬੰਦੇ ਸਾਰੇ ਬੂਥਾਂ ਤੇ ਬਹਿਣ ਵਾਲੇ ਜੇ, ਉਹਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਹੈਗਾ ਵੀ ਇਹ ਬੂ- ਬੂਥ ਕਿੱਥੇ ਕਿੱਥੇ ਬਣਦਾ।
ਸਤਾਈ ਨੂੰ ਜਿਹੜੀ ਵਿਧਾਨ ਸਭਾ ਆਉਣੀ, ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਕਾਂਗਰਸੀ ਵਰਕਰਾਂ ਦੀ ਵੇਰਕੇ ਦੇ ਵਿੱਚ ਅਸੀਂ ਇਹ ਗੱਲ ਕਰਦੇ, ਇਹਨਾਂ ਦੀ ਔਕਾਤ ਕੀ ਹੈ।
ਜੀ ਸਰ, ਆਪਣਾ ਨਾਮ ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਹੈ?
ਮੈਂ ਜੀ ਮਲਵਿੰਦਰ ਸਿੰਘ ਮੱਲੀ, ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਸ਼ਹਿਰੀ ਵਾਈਸ ਪ੍ਰਧਾਨ ਜੀ। ਅੱਜ ਜਿਹੜੀ ਮੀਟਿੰਗ ਹੋਈ ਆ, ਇਹ ਟਕਸਾਲੀ ਕਾਂਗਰਸੀਆਂ ਦੀ ਹੋਈ ਹੈ ਜੀ। ਇਹ ਜੋ ਕੱਲ ਲਿਸਟ ਜਾਰੀ ਕੀਤੀ ਗਈ ਆ ਕਾਂਗਰਸ ਹਾਈ ਕਮਾਂਡ ਵੱਲੋਂ, ਵਾਰਡ ਨੰਬਰ ਉੱਨੀ ਵਿੱਚ ਸੀਮਾ ਰਾਣੀ ਨੂੰ ਟਿਕਟ ਦਿੱਤੀ ਗਈ ਆ, ਉਹਦੇ ਵਿਰੋਧ 'ਚ ਇਹ ਮੀਟਿੰਗ ਕੀਤੀ ਗਈ ਹੈ ਜੀ।
ਸੀਮਾ ਰਾਣੀ ਕੌਣ ਨੇ ਤੇ ਤੁਸੀਂ ਕਿੰਨਾ ਚਿਰ ਤੋਂ ਪਾਰਟੀ 'ਚ ਕੰਮ ਕਰ ਰਹੇ ਹੋ ਤੇ ਸੀਮਾ ਰਾਣੀ ਕਿੰਨੇ ਚਿਰ ਤੋਂ ਕੰਮ ਕਰ ਰਹੇ?
ਅਸੀਂ ਆਪਣੇ ਪੰਜਾਂ ਛੇ ਵਰਕਰ ਹੀ ਜੀ, ਮੈਂ ਤੇ ਜਰਨਲ ਆ। ਸਾਡੇ ਐਸੀ ਭਾਈਚਾਰੇ ਦੇ ਛੇ ਵਰਕਰ ਹੀ, ਬਹੁਤ ਹੀ ਮਿਹਨਤੀ, ਭਾਰ ਲਾਲੀ ਠੇਕੇਦਾਰ ਜੀ, ਬੋਵੀ ਭਗਤ ਜੀ, ਬੂਰੀ ਤਰਲੋਕ ਬੂਰੀ ਜੀ, ਮਸਤਰਾਮ ਜੀ, ਹੋਰ ਇਸ ਤਰ੍ਹਾਂ ਹੀ ਛੇ ਸੱਤ ਜਣੇ ਸੀ ਜਿਨ੍ਹਾਂ ਦਾ ਅਸੀਂ ਲਿਸਟ ਬਣਾ ਕੇ ਦਿੱਤੀ ਸੀ। ਐਮਪੀ ਸਾਹਿਬ ਨੂੰ ਵੀ, ਨਵਜੋਤ ਕੌਰ ਮੈਡਮ ਨਵਜੋਤ ਨੂੰ ਦਿੱਤੀ ਸੀ, ਉਹਨਾਂ ਵਿੱਚੋਂ ਕਿਸੇ ਨੂੰ ਦਿੱਤੀ ਗਈ। ਤੇ ਸੀਮਾ ਰਾਣੀ ਜਿਹੜੀ, ਇਹਦਾ ਘਰ ਵਾਲਾ ਰਿਟਾਇਰ ਹੋਏ ਨੂੰ ਛੇ ਮਹੀਨੇ ਹੋਏ ਆ, ਤੇ ਜਿਹੜੇ ਬੰਦੇ ਨੂੰ ਟਿਕਟ ਦਵਾਈ ਆ, ਉਹ ਕਾ- ਅਕਾਲੀ ਦਲ ਦਾ ਸਮਰਥਨ ਕਰਦੇ ਰਹੇ ਆ ਵਿਧਾਨ ਸਭਾ 'ਚ ਵੀ ਤੇ ਲੋਕ ਸਭਾ 'ਚ ਵੀ।
ਕਾਰਨ ਕੀ ਸਮਝਦੇ ਜਿਹੜੀ ਟਿਕਟ ਤੁਹਾਨੂੰ ਵੀ ਦਿੱਤੀ ਗਈ ਉਹਨਾਂ ਨੇ?
ਇਹ ਜੀ ਕਾਂਗਰਸ ਹਾਈ ਕਮਾਨ ਤੱਕ ਜਿਹੜੀ ਜਾਣਕਾਰੀ ਸਹੀ ਪਹੁੰਚਾਈ ਨਹੀਂ ਗਈ, ਲਿਸਟ ਪਹੁੰਚਾਈ ਨਹੀਂ ਗਈ। ਕੁਛ ਚਾਪਲੂਸ ਜਿਹੜੇ ਲੋਕਲ ਲੀਡਰ ਆ, ਉਹਨਾਂ ਨੇ ਇਹ ਜਿਹੜੀ ਆ ਟਿਕਟ ਉਹਨੂੰ ਦਵਾਈ ਆ। ਇਸ ਬਾਰੇ ਕੀ ਮਨਸਾ ਆ, ਉਹ ਹੀ ਜਾਣਦੇ ਜੀ।
ਤੁਸੀਂ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ, ਐਮਐਲਏ ਨੂੰ ਛੱਡ ਕੇ ਐਮਪੀ ਤੁਹਾਡੇ ਮੌਜੂਦਾ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦੇ ਹਾਂ ਜੀ, ਇਹ ਟਿਕਟ ਤੇ ਫੇਰ ਗੌਰ ਕੀਤਾ ਜਾਵੇ ਤੇ ਇਹ ਜਿੰਨੇ ਵੀ ਸਾਡੇ ਉਮੀਦਵਾਰ ਆ, ਇਹਨਾਂ ਵਿੱਚੋਂ ਕਿਸੇ ਵੀ ਟਕਸਾਲੀ ਕਾਂਗਰਸੀ ਨੂੰ ਟਿਕਟ ਦਿੱਤੀ ਜਾਵੇ। ਅਸੀਂ ਨਾਲ ਸਾਰਾ ਵੇਰਕਾ ਉਹਨਾਂ ਨਾਲ ਚੱਲੂਗਾ ਜੀ।
ਕਿਹੜੀ ਟਿਕਟ ਆ ਜੀ, ਐਸਸੀ ਹੈ ਕਿ?
ਐਸੀ ਲੇਡੀ ਜੀ।
ਠੀਕ ਹੈ ਜੀ, ਤੇ ਉਹ ਨਾ ਐਸਸੀਆਂ ਨੂੰ ਮਿਲੀ?
ਐਸੀਆਂ ਨੂੰ ਮਿਲੀ ਆ, ਪਰ ਮਿਲੀ ਜਿਹੜਾ ਜਿਹਦਾ ਵਰਕ ਹੀ ਕੋਈ ਨਹੀਂ ਉਹਨੂੰ ਮਿਲੀ ਆ, ਜਿਹਨੂੰ ਕੋਈ ਜਾਣਦਾ ਨਹੀਂ ਪਿੰਡ 'ਚ, ਉਹਨੂੰ ਟਿਕਟ ਦਿੱਤੀ ਗਈ।
ਤੇ ਹਾਈ ਕਮਾਂਡ ਤੁਹਾਡੀ ਨਹੀਂ ਮੰਗ ਕਰਦੀ ਤਾਂ ਸਕਦੀ?
ਅਗਲਾ ਸਟੈਪ ਆਉਂਦਾ ਜੀ, ਅਗਲੀ ਫੇਰ ਕਾਨਫਰੰਸ ਸੱਦਾਂਗੇ ਫਿਰ, ਨਹੀਂ ਤੇ ਅਸੀਂ ਆਜ਼ਾਦ ਉਮੀਦਵਾਰ ਖੜਾ ਜੀ।
ਠੀਕ ਹੈ ਜੀ। ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਕੇਵੀ ਮਾਨ ਤੇ ਮੈਂ ਕਾਂਗਰਸ ਪਾਰਟੀ ਵਿੱਚ ਜਦੋਂ ਦੀ ਪਲੱਸ ਟੂ ਕੀਤੀ ਆ, ਮੈਂ ਉਦੋਂ ਦਾ ਕਾਂਗਰਸ ਪਾਰਟੀ ਦੇ ਨਾਲ ਜੁੜਿਆ।
ਤੇ ਅੱਜ ਮੇਰੀ ਉਮਰ ਚੁਤਾਲੀ ਸਾਲਾਂ ਦਾ ਹੋ ਗਿਆ ਵਾ। ਮੈਨੂੰ ਘੱਟੋ ਘੱਟ ਤੇਈ ਚੌਵੀ ਸਾਲ ਹੋ ਗਏ ਆ ਕਾਂਗਰਸ ਪਾਰਟੀ ਦੇ ਨਾਲ ਸੇਵਾ ਕਰਦਿਆਂ ਨੂੰ, ਤੇ ਮੈਂ ਯੂਥ ਦੀਆਂ ਕਈ ਇਲੈਕਸ਼ਨਾਂ ਲੜੀਆਂ ਜਿਹਦੇ ਵਿੱਚ ਮੈਂ ਸਫਲਤਾ ਕੀਤੀ। ਤੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਸਾਨੂੰ ਚਲੋ ਜਿੱਥੇ ਕਿਤੇ ਬਣਦਾ ਮਾਣ ਸਾਨੂੰ ਦਿੱਤਾ ਵਾ, ਪਰ ਜਿਹੜਾ ਸਹੀ ਮਾਣ ਸਾਨੂੰ ਮਿਲਦਾ ਸੀ, ਜਿਹਦੀ ਆਪਾਂ ਇੰਨੇ ਚਿਰ ਦੀ ਲੀਡ ਕਰ ਰਹੇ ਹਾਂ ਵੀ ਸਾਨੂੰ ਕੌਂਸਲਰ ਦੀ ਜਿਹੜੀ ਇਲੈਕਸ਼ਨ ਹੁੰਦੀ ਆ, ਇਹਦੇ ਵਿੱਚ ਪਹਿਲਾ ਸਟੈਪ ਸਾਡਾ ਹੁੰਦਾ ਵੀ ਕੌਂਸਲਰ ਦਾ, ਜਿਹਦੇ ਵਿੱਚ ਆਪਾਂ ਅਗਾੜੀ ਕੋਈ ਉਪਲਬਧੀ ਕਰਨੀ ਹੁੰਦੀ ਆ। ਇਹਦੇ ਵਿੱਚ ਅਸੀਂ ਵੇਰਕੇ ਦੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਸੀ, ਸਾਰਿਆਂ ਨੇ ਮਿਹਨਤ ਕੀਤੀ ਆਪਾਂ ਰੱਜ ਕੇ। ਤੇ ਅੱਜ ਆਪਾਂ ਨੂੰ ਇੱਕ ਗੱਲ ਦਾ ਬਹੁਤ ਗੁੱਸਾ ਲੱਗਾ ਆ, ਜਿਹਦੇ ਵਿੱਚ ਮੇਰੇ ਐਸੀ ਭਾਈਚਾਰਾ, ਅਸੀਂ ਜਰਨਲ ਮਤਲਬ ਸਾਰੇ ਮਿਲ ਕੇ ਇੱਕ ਥਾਂ ਮੰਚ ਤੇ ਬੈਠ ਕੇ ਸੇਵਾ ਕਰਦੇ ਹਾਂ। ਤੇ ਅੱਜ ਚਲੋ ਇੱਕ ਇਹ ਸਾਡੀ ਜਿਹੜੀ ਆਪਣੀ ਵਾਰਡ ਸੀਗੀ, ਇਹਦੇ ਵਿੱਚ ਐਸੀ ਦਾ ਜਦੋਂ ਆਈ ਇਲੈਕਸ਼ਨ ਤੇ ਆਪਾਂ ਸਾਰੇ ਭਾਈਚਾਰੇ ਨੇ ਇਕੱਠੇ ਹੋ ਕੇ ਆਪਾਂ ਕਿਹਾ ਵੀ ਜਿਹਨੂੰ ਵੀ ਮਿਲੂਗੀ ਆਪਾਂ ਉਹਦੇ ਨਾਲ ਚੱਲਾਂਗੇ। ਤੇ ਅੱਜ ਇੱਕ ਜਦੋਂ ਲਿਸਟ ਆਈ ਸਾਡੇ ਤੇ ਉਹਦੇ ਵਿੱਚ ਜਿਹੜਾ ਨਾਂ ਪੜਿਆ ਗਿਆ ਤੇ ਉਹ ਸਾਡੇ ਸਾਨੂੰ ਸਮਝ ਨਹੀਂ ਆਈ ਵੀ ਉਹ ਵੇਰਕੇ ਦੇ ਵਿੱਚ ਰਹਿੰਦਾ ਵੀ ਆ ਬੰਦਾ ਕਿ ਨਹੀਂ ਰਹਿੰਦਾ। ਜਦੋਂ ਸਾਨੂੰ ਇਹ ਚੀਜ਼ ਦਾ ਪਤਾ ਲੱਗਾ ਵੀ ਉਹਦਾ ਬੰਦੇ ਦਾ ਕੋਈ ਲੈਣਾ ਦੇਣਾ ਨਹੀਂ ਸਾਡੀ ਪਾਰਟੀ ਦੇ ਨਾਲ, ਕੋਈ ਪਿੱਛੋਂ ਤੱਕ ਅਸੀਂ ਕਦੀ ਵੀ ਨਹੀਂ ਸੁਣਿਆ ਉਹ ਬੰਦੇ ਨੂੰ ਵੀ ਉਹ ਬੰਦਾ ਕੋਈ ਪਾਰਟੀ ਦੇ ਨਾਲ ਹੋਊਗਾ। ਅੱਜ ਉਹਦੀਆਂ ਪਤਾ ਲੱਗਾ ਸਾਨੂੰ, ਕ- ਕਿਸੇ ਭੈਣ ਭਰਾ ਨੇ ਫੋਟੋਆਂ ਵਿਖਾਈਆਂ ਵੀ ਪਿਛਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕਾਂਗਰਸ ਆਪਣਾ ਅਕਾਲੀ ਦਲ ਦੇ ਨਾਲ ਸਪੋਰਟ ਕੀਤੀ ਅਕਾਲੀ ਦਲ ਦੀ। ਅੱਜ ਸਾਨੂੰ ਇਹ ਗੱਲ ਦਾ ਪਤਾ ਲੱਗਾ ਜਦੋਂ ਤੇ ਆਪਾਂ ਆਪਣੇ ਸਾਡੇ ਸੀਨੀਅਰ ਲੀਡਰ ਜਿਹੜੇ ਜਿਨ੍ਹਾਂ ਨੇ ਸਾਡੇ ਵਾਗਡੋਰ ਸਾਂਭੀ ਆਪਣੀ ਪੂਰਬੀ ਹਲਕੇ ਦੀ, ਆਪਾਂ ਉਹਨਾਂ ਨੂੰ ਅੱਗੇ ਵੀ ਬੇਨਤੀ ਇਹ ਕਰਦੇ ਰਹੇ ਆ ਵੀ ਸਾਨੂੰ ਇੱਕ ਚੀਜ਼ ਜ਼ਰੂਰ ਸਾਡੀ ਸੁਣਿਓ ਵੀ ਜਿਹੜੇ ਬੰਦੇ ਮਿਹਨਤ ਕਰਦੇ ਆ ਉਹਨਾਂ ਦੇ ਸਿਰ ਤੇ ਹੱਥ ਰੱਖਿਓ। ਇਹ ਦੋ ਤਿੰਨ ਵਾਰੀ ਆਪਾਂ ਉਹਨਾਂ ਦੇ ਕੰਨੀਂ ਕੱਢੀ ਆ ਗੱਲ ਨੂੰ, ਪਰ ਅੱਜ ਇਹ ਚੀਜ਼ ਸੁਣ ਕੇ ਸਾਨੂੰ ਬਹੁਤ ਨਿਰਾਸ਼ਾ ਹਾਸਲ ਹੋਈ ਆ ਵੀ ਉਹ ਬੰਦੇ ਨੇ ਬੰਦਿਆਂ ਨੇ ਸਾਡੀ ਕਿਤੇ ਨਹੀਂ ਸੁਣੀ। ਇੱਕ ਦੋ ਬੰਦੇ ਵੇਰਕੇ ਦੇ ਵਿੱਚ ਜਿਹੜੇ ਵੱਸਦੇ ਆ ਨਾ, ਸਾਨੂੰ ਸਾਰੀ ਕਾਂਗਰਸ ਪਾਰਟੀ ਨੂੰ ਖਰਾਬ ਕੀਤਾ ਉਹਨਾਂ ਨੇ।
ਕਾਰਨ ਕੀ ਸਮਝਦੇ ਜੀ, ਤੁਹਾਡੇ ਵੱਲੋਂ ਕਿਸੇ ਮੈਂਬਰ ਦਾ ਨਾਮ ਨਹੀਂ ਆਇਆ ਗਿਆ ਲਿਸਟ 'ਚ, ਉਹਨਾਂ ਦਾ ਆ ਗਿਆ, ਕੀ ਕਾਰਨ ਕੀ ਸਮਝਦੇ?
ਕਾਰਨ ਸਾਡਾ ਇੱਕੋ ਆ ਜੀ, ਕਾਰਨ ਇਹ ਆ ਵੀ ਸਾਡੇ ਵੇਰਕੇ ਦੇ ਵਿੱਚ ਜਿਹੜੇ ਬੰਦੇ ਕਾਂਗਰਸੀ ਆ ਨਾ, ਸਹੀ ਕਾਂਗਰਸੀ ਆ ਜਿਹੜੇ, ਉਹਨਾਂ ਦੀ ਕੋਈ ਕਦਰ ਨਹੀਂ ਜੀ ਹੋਣ ਡਈ। ਅੱਜ ਉਹ ਬੰਦੇ ਸਾਡੇ ਸਿਰ ਤੇ ਬੈਠੇ ਆ ਜਿਹੜੇ ਕਾਂ- ਅਕਾਲੀਆਂ ਦੇ ਨਾਲ ਸਮਝੌਤੇ ਕਰਦੇ ਆ ਤੇ ਪੈਸੇ ਚੁੱਕਦੇ ਆ। ਅਸੀਂ ਉਹ ਇਨਸਾਨ ਆ, ਸਾਡੇ ਅਗਾੜੀ ਪੈਸਿਆਂ ਦੇ ਥੱਬੇ ਲੱਗੇ ਸੀ, ਅਸੀਂ ਪੈਸਿਆਂ ਨੂੰ ਲੱਤਾਂ ਮਾਰੀਆਂ ਵਾ ਸਿੱਧੂ ਸਾਹਿਬ ਦੀ ਇਲੈਕਸ਼ਨ ਦੇ ਵਿੱਚ। ਤੇ ਅੱਜ ਉਹ ਬੰਦੇ ਅੱਗੇ ਆ ਗਏ ਆ ਜਿਨ੍ਹਾਂ ਨੇ ਸਾਰੀ ਉਮਰ ਪਾਰਟੀਆਂ ਬਦਲੀਆਂ, ਇੱਧਰ ਦੇ ਉੱਧਰ ਤੇ ਉੱਧਰ ਦੀਆਂ ਇੱਧਰ। ਤੇ ਫਿਰ ਸਾਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਰੋਸ ਆ ਵੀ ਇਹ ਜਿਹੜਾ ਅ, ਕੰਮ ਕੀਤਾ ਗਿਆ ਵਾ ਆਪਾਂ ਦੇ ਬਿਲਕੁਲ ਹਿਸਾਬ ਤਰੀਕੇ ਤੋਂ ਬਾਹਰ ਆ। ਅਸੀਂ ਇਹ ਚੀਜ਼ ਦੀ ਬਹੁਤ ਨਿੰਦਾ ਕਰਦੇ ਆ। ਤੇ ਅੱਜ ਵੀ ਅੱਜ ਅਸੀਂ ਸਾਰੇ ਭੈਣ ਭਰਾ ਬੈਠੇ ਆ, ਜੇ ਸਾਡੀ ਗੱਲ ਰ- ਆਪਾਂ ਰਾਜਾ ਵੜਿੰਗ ਸਾਹਿਬ ਨੂੰ ਇੱਕ ਗੱਲ ਬੇਨਤੀ ਕਰਨੀ ਚਾਹੁੰਦੇ ਆ ਵੀ ਜੇ ਸਾਡੀ ਗੱਲ ਇਹ ਸੁਣਦੇ ਹੋਣ ਤੇ ਇੱਕ ਵਾਰੀ ਜ਼ਰੂਰ ਇਹ ਚੀਜ਼ ਨੂੰ ਵੇਖਣ ਵੀ ਜਿਹੜੇ ਕਾਂਗਰਸੀ ਬੈਠੇ ਆ ਇਹ ਵਾਕਈ ਸੱਚ ਬੋਲਦੇ ਪਏ ਆ ਕਿ ਜਾਂ ਝੂਠ ਬੋਲਦੇ ਪਏ ਆ।
ਅੱਜ ਉਹ ਜਿਹੜਾ ਬੰਦੇ ਨੂੰ ਟਿਕਟ ਦਿੱਤੀ ਗਈ ਆ, ਦਸ ਦਿਨ ਪਹਿਲਾਂ ਉਹ ਕਾਂਗਰਸ ਪਾਰਟੀ 'ਚ ਸ਼ਾਮਲ ਹੋਇਆ। ਉਹ ਤੋਂ ਪਹਿਲਾਂ ਅਕਾਲੀ ਦਲ 'ਚ ਸੀਗਾ, ਉਹ ਤੋਂ ਪਹਿਲਾਂ ਉਹ ਕੋਈ ਸਰਕਾਰੀ ਸੁਵਿਧਾ ਦਾ ਹਿਸਾਬ ਲੈਣ ਡਿਆ ਸੀਗਾ। ਅੱਜ ਉਹਨੂੰ ਇੱਕ ਸਰਵਾਰ ਸਰਕਾਰੀ ਨੌਕਰੀ ਤੋਂ ਬਾਅਦ ਇੱਕਦਮ ਉਹਨੂੰ ਕੌਂਸਲਰ ਬਣਾ ਦਿਓ, ਉਹਦੇ ਘਰ ਫੇਰ ਸੁਵਿਧਾ ਜਿਹੜੀਆਂ ਉਹ ਫੇਰ ਸਰਕਾਰੀ ਚੱਲਣ ਡਿਆ। ਪਰ ਜਿਹੜੇ ਆਹ ਬੰਦੇ ਮਿਹਨਤ ਕਰਨ ਦੇ, ਕਿੱਧਰ ਜਾਣਗੇ, ਦੱਸੋ ਮੈਨੂੰ?
ਨੈਕਸਟ ਸਟੈਪ ਕੀ ਹੈ, ਰੋਸ ਕਿੱਦਾਂ?
ਰੋਸ ਵੇਖੋ, ਅਸੀਂ ਬੈਠੇ ਆ ਸਾਰੇ ਆਪਾਂ ਮੱਲੀ ਭਾ ਦੇ ਕੋਲ ਬੈਠੇ ਆ, ਸਾਰੇ ਭੈਣ ਭਰਾ ਆਪਾਂ ਬੈਠੇ ਆ, ਜਿੰਨੇ ਵੀ ਕਾਂਗਰਸੀ ਪੁਰਾਣੇ ਤੇ ਜਿਹੜੇ ਮਿਹਨਤ ਕਰਨ ਵਾਲੇ ਬੰਦੇ ਆ। ਜੇ ਅੱਜ ਸਾਨੂੰ ਕੋਈ ਵੀ ਕੋਈ ਵੀ ਸੇਵਾ ਲਾਉਣਗੇ ਕਿਸੇ ਵੀ ਤਰ੍ਹਾਂ ਦੀ, ਆਪਾਂ ਆਜ਼ਾਦ ਉਮੀਦਵਾਰ ਜੇ ਲੋੜ ਪਈ ਤੇ ਆਪਾਂ ਉਹ ਵੀ ਖੜਾ ਕਰਾਂਗੇ ਤੇ ਠੋਕ ਕੇ ਉਹਦੀ ਮਦਦ ਕਰਾਂਗੇ। ਜਿਹਨੂੰ ਵੀ ਕਹਿਣਗੇ ਆਪਾਂ ਉਹਦੀ ਠੋਕ ਕੇ ਮਦਦ ਕਰਾਂਗੇ। ਅੰਨ ਧਨ ਤੇ ਸਾਰੇ ਬੰਨੇ ਜਿੱਥੇ ਜਿੱਥੇ ਵੀ ਕਹਿਣਗੇ ਆਪਾਂ ਉਸ ਦੀ ਮਦਦ ਕਰਾਂਗੇ ਤੇ ਠੋਕ ਕੇ ਮਦਦ ਕਰਾਂਗੇ ਤੇ ਜਿੱਤ ਕੇ ਫੇਰ ਅਸੀਂ ਰਾਜਾ ਵੜਿੰਗ ਨੂੰ ਦਿਖਾਵਾਂਗੇ ਵੀ ਅੱਜ ਆਪਾਂ ਬੰਦਾ ਆਪਣਾ ਜਿੱਤ ਕੇ ਵਿਖਾਤਾ ਜੀ।
ਸਮਝਦੇ ਹੋ ਜਦੋਂ ਉਹਨੂੰ ਸ- ਸ- ਕਾਂਗਰਸ ਦੇ ਸ਼ਾਮਲ ਕੀਤੇ, ਪਹਿਲੇ ਸੈਟਿੰਗ ਕੀਤੀ ਹੋਈ ਸੀ?
ਬਿਲਕੁਲ ਜੀ ਬਿਲਕੁਲ, ਸਾਨੂੰ ਇੰਝ ਹੀ ਲੱਗਦਾ ਪਿਆ ਵੀ ਉਹਨਾਂ ਨੂੰ ਸ਼ਾਮਲ ਹੀ ਇਸੇ ਕਰਕੇ ਕੀਤਾ ਵੀ ਚਲੋ ਅਮ, ਪੈਸੇ ਲਏ ਗਏ ਆ, ਜਿੱਦਾਂ ਵੀ ਉਹਨਾਂ ਕੋਲ ਚਾਰ ਪੈਸੇ ਰਿਟਾਇਰ ਹੋਏ ਉਹਨਾਂ ਨੂੰ ਮਿਲੇ ਹੋਣੇ ਆ ਤੇ ਪੈਸੇ ਲਏ ਗਏ ਆ ਤੇ ਉਹ ਪੈਸਿਆਂ ਦਾ ਹਿਸਾਬ ਕਿਤਾਬ ਚੱਲਿਆ ਵਾ, ਸਿੱਧੇ ਹਿਸਾਬ ਹੈ। ਸਾ- ਅਸੀਂ ਮਿਹਨਤੀ ਬੰਦੇ ਆ ਜੀ। ਅਸੀਂ ਦਸ ਜਿੰਨੇ ਚਿਰ ਹੀ ਹੋ ਗਿਆ ਮਿਹਨਤ ਕਰਦਿਆਂ ਨੂੰ, ਸਾਨੂੰ ਮਾਣ ਹੈ ਆਪਣੇ ਤੇ ਵੀ ਅਸੀਂ ਮਿਹਨਤ ਕਰਕੇ ਇਹ ਸੀਟ ਲੈਣੀ ਆ। ਤੇ ਜੇ ਪੈਸੇ ਦੇ ਕੇ ਹੀ ਆਪਾਂ ਸੀਟਾਂ ਲੈਣੀਆਂ ਤੇ ਆਪਾਂ ਪੰਜ ਸਾਲ ਆਪਣੇ ਘਰ ਵਿਆਹ ਕਰੀਏ ਤੇ ਪੰਜ ਦਿਨ ਪਹਿਲਾਂ ਉੱਠਿਆ ਕਰੀਏ ਤੇ ਪੰਜਾਂ ਦਿਨਾਂ ਬਾਅਦ ਜਾ ਕੇ ਪੈਸੇ ਦਈਏ ਤੇ ਟਿਕਟ ਲੈ ਕੇ ਆ ਜਾਇਆ ਕਰਾਂਗੇ। ਅਸੀਂ ਤੇ ਫਿਰ ਚਾਹੁੰਦੇ ਆ ਵੀ ਏਦਾਂ ਹੀ ਕਰਨਾ ਤੇ ਫਿਰ ਅਸੀਂ ਆਪਣੇ ਘਰ ਬਹਿ ਜਾਂਦੇ ਆ।
ਠੀਕ ਹੈ ਜੀ। ਸਰ, ਆਪਣਾ ਨਾਮ ਦੱਸੋ।
ਮੈਂ ਠੇਕੇਦਾਰ ਸੁਭਾਸ਼ ਰਾਏ ਲਾਲੀ ਵੇਰਕਾ ਜੀ।
ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਕਾਰਨ ਕੀ ਹੈ?
ਇਹ ਜੀ ਸਾਡੀ ਜਿਹੜੀ ਨਗਰ ਕੌਂਸਲ ਇਲੈਕਸ਼ਨ ਹੋ ਰਹੀ ਹੈ ਜੀ, ਉਹਦੇ 'ਚ ਜਿਹੜੀ ਗਲਤ ਟਿਕਟ ਦਿੱਤੀ ਆ ਸੀਮਾ ਰਾਣੀ ਨੂੰ, ਉਹਦੇ ਵਿਰੋਧ ਵਿੱਚ ਹੀ ਕਾਨਫਰੰਸ ਰੱਖੀ ਗਈ ਹੈ ਜੀ। ਅਸੀਂ ਮੈਂ ਪੱਚੀ ਤੀਹ ਸਾਲ ਤੋਂ ਕਾਂਗਰਸ ਪਾਰਟੀ ਨਾਲ ਕੰਮ ਕਰ ਰਿਹਾ। ਮੇਰੇ ਹੋਰ ਵੀ ਸਾਥੀ ਜਿੱਦਾਂ ਅਹ, ਬੋਬੀ ਭਗਤ ਜੀ, ਤਰਲੋਕ ਚੰਦ ਬੂਰੀ ਜੀ ਤੇ ਹੋਰ ਵੀ ਮੇਰੇ ਜਿਹੜੇ ਛੇ ਸੱਤ ਜਾਣੇ ਅਸੀਂ ਕੈਂਡੀਡੇਟ ਸੀਗੇ, ਅਸੀਂ ਸਾਰਿਆਂ ਨੇ ਇਕੱਠੇ ਬੈਠ ਕੇ ਇੱਥੇ ਕਸਮ ਖਾਧੀ ਵੀ ਸਾਡੇ ਸਾਰੇ ਜੋ ਜਦੋਂ ਵੀ ਟਿਕਟ ਮਿਲੇਗੀ ਅਸੀਂ ਉਹਦਾ ਸਾਥ ਦੇਵਾਂਗੇ। ਔਰ ਹਾਈ ਕਮਾਂਡ ਨੇ ਜਿਹੜਾ ਇਸ ਚੀਜ਼ ਨੂੰ ਅਣਗੌਲਿਆ ਕੀਤਾ ਔਰ ਜਿਹੜੀ ਸੀਮਾ ਰਾਣੀ ਜਿਹਦੇ ਜਿਹਦਾ ਕੋਈ ਨਾਂ ਨਹੀਂ ਗਾ, ਜਿਹਦਾ ਪਾਰਟੀ ਵਾਸਤੇ ਕੋਈ ਵਰਕ ਨਹੀਂ ਆ, ਕੋਈ ਕੰਮ ਨਹੀਂ ਕੀਤੇ ਉਹਨੇ, ਉਹਨੂੰ ਟਿਕਟ ਦਿੱਤੀ ਆ, ਉਹਦਾ ਹੀ ਵਿਰੋਧ ਕਰਦੇ ਆ ਜੀ।
ਤੁਸੀਂ ਹਾਈ ਕਮਾਂਡ ਨੂੰ ਮਿਲੋਗੇ?
ਦੇਖੋ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਾਰਡ ਨੰਬਰ ਉੱਨੀ ਦੀ ਜਿਹੜੀ ਐਸਸੀ ਲੇਡੀ ਰਿਜ਼ਰਵ ਆ, ਉਸ ਟਿਕਟ ਤੇ ਗੌਰ ਕੀਤੀ ਜਾਵੇ। ਹਾਈ ਕਮਾਂਡ ਨਾ ਸੁਣੇਗੀ, ਅਸੀਂ ਇਹਨਾਂ ਵਿੱਚੋਂ ਕੋਈ ਵੀ ਸਲਾਹ ਕਰਕੇ ਇੱਕ ਆਜ਼ਾਦ ਕੈਂਡੀਡੇਟ ਖੜਾ ਕਰਾਂਗੇ, ਉਹਦੀ ਫੁੱਲ ਸਪੋਰਟ ਕਰਾਂਗੇ।
ਤੁਸੀਂ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਸੀ?
ਅਸੀਂ ਪੱਚੀ ਤੀਹ ਸਾਲ ਤੋਂ ਕਾਂਗਰਸ ਦੀ ਸੇਵਾ ਕਰ ਰਹੇ ਹਾਂ ਜੀ ਔਰ ਇਕੱਲੀ ਸੇਵਾ ਨਹੀਂ ਕਰ ਰਹੇ ਜੀ, ਤਨੋਂ ਮਨੋਂ ਤੇ ਧਨੋਂ ਦਰੀਆਂ ਵਿਛਾਉਂਦੇ ਰਹੇ ਆ, ਝੰਡੇ ਲਾਉਂਦੇ ਰਹੇ ਆ। ਹਰ ਜਿਹੜੀ ਕ- ਜਿਹੜੀ ਇਲੈਕਸ਼ਨ ਹੁੰਦੀ, ਚਾਹੇ ਵਿਧਾਨ ਸਭਾ ਦੀ ਚਾਹੇ ਲੋਕ ਸਭਾ ਦੀ, ਉਹਨਾਂ ਡਟ ਕੇ ਸਾਥ ਦਿੰਦੇ ਰਹੇ ਆ ਔਰ ਆਪਣੇ ਬੂਥ ਜਿਤਾਉਂਦੇ ਰਹੇ ਆ। ਔਰ ਉਹ ਇਹ ਕਰਨ ਦੇ ਬਾਵਜੂਦ ਵੀ ਹਾਈ ਕਮਾਂਡ ਨੇ ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ। ਇਹਦੇ ਵਿੱਚ ਸਾਡੇ ਮਾਨਯੋਗ ਅਹ, ਦੱਸਿਆ ਪ੍ਰਧਾਨ ਅ, ਰਾਜਾ ਵੜਿੰਗ ਜੀ, ਉਹਨਾਂ ਦਾ ਕੋਈ ਕਸੂਰ ਨਹੀਂਗਾ, ਉਹਨਾਂ ਨੂੰ ਗਲਤ ਗਾਈਡ ਕੀਤਾ ਗਿਆ। ਅਗਰ ਅਸੀਂ ਇਸੇ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਵੀ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦੇ ਹਾਂ ਕਿ ਵਾਰਡ ਨੰਬਰ ਉੱਨੀ ਦੀ ਟਿਕਟ ਤੇ ਦੁਬਾਰਾ ਗੌਰ ਕੀਤੀ ਜਾਵੇ ਔਰ ਇਹਨਾਂ ਸਾਰੇ ਸਾਥੀਆਂ ਵਿੱਚੋਂ ਕਿਸੇ ਨੂੰ ਟਿਕਟ ਦਿੱਤੀ ਜਾਵੇ, ਅਸੀਂ ਉਹਦੀ ਸਪੋਰਟ ਕਰਾਂਗੇ।
ਜੇ ਨਾ ਗੌਰ ਕੀਤਾ ਗਿਆ ਫਿਰ ਸਟੈਪ ਕੀ ਹੋਊਗਾ?
ਫਿਰ ਅਸੀਂ ਹਾਂ, ਟਾਈਮ ਥੋੜਾ ਜੀ, ਬਸ ਫਿਰ ਸ਼ਾਇਦ ਅੱਜ ਹੀ ਸ਼ਾਮ ਤੱਕ ਅਸੀਂ ਦੁਬਾਰਾ ਮੀਟਿੰਗ ਕਰਾਂਗੇ, ਉਹਦੇ ਵਿੱਚ ਇੱਕ ਬੰਦਾ ਡਿਕਲੇਅਰ ਕਰਾਂਗੇ, ਉਹਨੂੰ ਜਾਂ ਇਲੈਕਸ਼ਨ ਲੜਾਵਾਂਗੇ ਔਰ ਉਹਦੀ ਪੂਰੀ ਸਪੋਰਟ ਉਹਨੂੰ ਜਿਤਾਵਾਂਗੇ ਵੀ ਜੀ।
ਟਾਈਮ ਤਾਂ ਥੋੜਾ ਰਹਿ ਗਿਆ। ਠੀਕ ਹੈ।
Thank you ਜੀ।
ਆ ਜਾ ਬਾਹਰ ਆ।
ਮੇਰਾ ਨਾਮ ਦਲਵੀਰ ਸਿੰਘ ਰਾਜੂ ਹਰਿਆਣਾ ਜੀ।
ਆਜੋ, ਤੁਹਾਡਾ ਪਤਾ ਲੱਗੇ ਰੋਸ ਕਰਨ ਦੇ ਤੁਸੀਂ।
ਕੀ ਗੱਲਬਾਤ ਜਿਹੜੀ ਹੈ ਅੱਜ ਕੀਤੀ ਜਾਂਦੀ?
ਮੈਂ ਜੀ ਵੇਰਕੇ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ ਜੀ, ਜਿਸ ਵੇਲੇ ਡਿੰਪਾ ਪ੍ਰਧਾਨ ਹੁੰਦਾ ਹੈ ਯੂਥ ਕਾਂਗਰਸ ਪੰਜਾਬ ਦਾ।
ਅੱਛਾ ਜੀ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ ਕੀ ਕਰ ਰਹੀ ਹੈ?
ਬਸ ਜੀ, ਮੈਂ ਫਿਰ ਜੋ ਯੂਥ ਕਾਂਗਰਸ ਦਾ ਉਮਰ ਚੇਂਜ ਹੋਣ ਨਾਲ ਉਹਦਾ ਛੱਡਿਆ, ਮੁੜ ਕੇ ਬਾਅਦ ਦੇ ਵਿੱਚ ਕਾਂਗਰਸ ਦੀ ਸੇਵਾ ਹੀ ਕਰਦੇ ਰਹੇ।
ਅੱਛਾ ਜੀ।
ਮੇਰੀ ਦੁਕਾਨ ਤੇ ਮੁੱਖ ਦਫ਼ਤਰ ਵੀ ਬੰਦੇ ਰਹੇ।
ਰੋਸ ਕੀ ਹੈ ਜੀ?
ਰੋਸ ਇਹ ਹੈ ਜੀ, ਟਿਕਟ ਪੁਰਾਣੇ ਬੰਦੇ ਬੈਠੇ ਆ ਸਾਰੇ। ਵੇਖੋ ਜੀ, ਇਹ ਟਿਕਟ ਜਾਂ ਜਨਰਲ ਕੈਟਾਗਰੀ ਨੂੰ ਮਿਲਣੀ ਸੀ ਜਾਂ ਇਹਨੂੰ ਮਿਲਣੀ। ਮੈਂ ਬੀਸੀ ਦਾ ਸੰਬੰਧ ਰੱਖਦਾ, ਮੈਂ ਰਾਮਗੜ੍ਹੀਆ, ਪਰ ਫਿਰ ਵੀ ਅਸੀਂ ਜੇ ਜਨਰਲ ਨੂੰ ਚੰਗੇ ਬੰਦੇ ਨੂੰ ਮਿਲ ਜਾਂਦੀ, ਫਿਰ ਵੀ ਮਦਦ ਕਰਦੇ ਆ। ਜੇ ਕਿ ਬੀਸੀ ਨੂੰ ਮਿਲ ਜਾਂਦੀ ਹੈ ਤੇ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਹਾਂ, ਬੂਰੀ ਦੀ ਮਦਦ ਕੀਤੀ ਹੈ, ਜਿਹੜੇ ਪੁਰਾਣੇ ਬੰਦੇ ਸੀ ਜਿਹੜੇ ਉਹਨਾਂ ਦੀ ਮਦਦ ਕਰਦੇ ਰਹੇ ਹਾਂ।
ਹੁਣ ਜਿਹੜੀ ਮਿਲੀ ਹੈ ਟਿਕਟ ਉਹਨਾਂ ਕਾਂਗਰਸ ਹਾਈ ਕਮਾਂਡ ਵੱਲੋਂ ਦਿੱਤੀ ਗਈ, ਉਹਨਾਂ ਦੀ ਕਿੰਨਾ?
ਉਹ ਤਾਂ ਜਾਣਦੇ ਹੀ ਨਹੀਂ ਜੀ ਕਿਹੜੀ ਵਾਰਡ 'ਚ ਰਹਿੰਦੇ ਆ, ਕਿੱਥੋਂ ਆ, ਇਹ ਪਤਾ ਲੱਗਾ ਸਵੇਰੇ। ਅਸੀਂ ਤੇ ਸ਼ਿਵਾਨੀ ਭਗਤ ਇੱਥੇ ਸਾਡੀ ਹੈਗੀ, ਉਹਨਾਂ ਨੇ ਕਾਗਜ਼ ਜਿਹੜੇ ਦੌੜ ਦੌੜ 'ਚ ਸ਼ਾਮਲ ਸੀ ਤੇ ਉਹਨਾਂ ਨੂੰ ਸਮਝਦਾ ਮੈਂ ਤਾਂ ਉਹਦਾ ਸਵੇਰੇ ਲਿਸਟ ਵੇਖ ਕੇ ਨਾਂ ਪੜ੍ਹਨ ਡਿਆ ਵੀ ਸ਼ਾਇਦ ਉਹਨੂੰ ਮਿਲ ਗਈ, ਉਹਦਾ ਫਿਰ ਨਾਂ ਥੋੜਾ ਜਿਹਾ ਚੇਂਜ ਸੀ ਤੇ ਉਹ ਟਿਕਟ ਤੇ ਉਹ ਪੁਰਾਣੇ ਜਿਹੜੇ।